ਜਦੋਂ ਸ਼੍ਰੀ ਅੰਮ੍ਰਿਤਸਰ ਸਾਹਿਬ ਜੀ ਤੋਂ ਬਰਾਤ ਤੁਰਨ ਲੱਗੀ, ਇਹ ਵੀ ਧਿਆਨ ਰੱਖਣਾ ਕਿ ਮਹਾਰਾਜਾ ਰਣਜੀਤ ਸਿੰਘ ਦਾ ਸ਼੍ਰੀ ਹਰਿਮੰਦਰ ਸਾਹਿਬ ਜੀ ਦੇ ਨਾਲ, ਗੁਰੂ ਦੇ ਚਰਨਾਂ ਦੇ ਨਾਲ ਪਿਆਰ ਕਿੰਨਾ ਵੱਡਾ ਸੀਗਾ। ਹੁਣ ਇਹ ਬਚਨ ਧਿਆਨ ਦੇ ਨਾਲ ਸੁਣਨਾ। ਬਰਾਤ ਤੁਰਨ ਲੱਗੀ ਹੈ ਤੇ ਜ਼ਿਕਰ ਸੀਗਾ ਕਿ ਪਹਿਲਾਂ ਧੰਨ ਗੁਰੂ ਰਾਮਦਾਸ ਜੀ ਦੇ ਚਰਨਾਂ ਦੇ ਵਿੱਚ ਮੱਥਾ ਟੇਕ ਕੇ ਤੇ ਫਿਰ ਬਰਾਤ ਚੜ੍ਹਨੀ ਹੈ, ਤੇ ਸਿਹਰਾ ਵੀ ਬਾਅਦ ਵਿੱਚ ਲਾਉਣਾ ਹੈ। ਪਹਿਲਾਂ ਗੁਰੂ ਕੇ ਚਰਨਾਂ ਦੇ ਵਿੱਚ ਮੱਥਾ ਟੇਕ ਕੇ, ਸਿਹਰਾ ਲਾ ਕੇ ਅੰਦਰ ਨਹੀਂ ਜਾਣਾ। ਬਾਹਰ ਨਿਕਲੇ, ਜਦੋਂ ਅੰਮ੍ਰਿਤਸਰ ਦੇ ਬੜੇ ਤਗੜੇ ਸੁੰਦਰ ਜੌਹਰੀ ਨੇ ਜਦੋਂ ਸਿਹਰਾ ਤਿਆਰ ਕੀਤਾ, ਉਹਦੇ ਵਿੱਚ ਹੀਰੇ ਲਾਲ ਨੀਲਮ ਜੜੇ ਹੋਏ ਹਨ ਤੇ ਬੜਾ ਖੂਬਸੂਰਤ ਹੈ। ਮਹਾਰਾਜਾ ਰਣਜੀਤ ਸਿੰਘ ਆਪਣੇ ਪੋਤਰੇ ਕੰਵਰ ਨੌ ਨਿਹਾਲ ਦੇ ਕੋਲ ਖੜਾ ਹੈ। ਉਹਨਾਂ ਸੱਜਣਾਂ ਨੇ ਜਦੋਂ ਸਿਹਰਾ ਲਿਆਂਦਾ, ਲਿਆ ਕਰਕੇ ਜਦੋਂ ਮਹਾਰਾਜਾ ਰਣਜੀਤ ਸਿੰਘ ਨੂੰ ਵਿਖਾਇਆ, ਮਹਾਰਾਜਾ ਰਣਜੀਤ ਸਿੰਘ ਨੇ ਸਿਹਰਾ ਵੇਖਿਆ ਨਾ, ਤੇ ਸਿਹਰਾ ਵੇਖ ਕੇ ਇੰਨੇ ਖੁਸ਼ ਹੋਏ ਮਹਾਰਾਜਾ ਰਣਜੀਤ ਸਿੰਘ, ਕੋਈ ਹੱਦ ਨਹੀਂ। ਕਹਿਣ ਲੱਗੇ ਸਿਹਰਾ ਬੜਾ ਸੋਹਣਾ ਬਣਿਆ ਹੈ। ਤੇ ਆਖਿਆ, ਕਹਿਣ ਲੱਗੇ, ਹੇ ਪੁੱਤਰ ਕੰਵਰ ਨੌ ਨਿਹਾਲ ਸਿੰਘ, ਭਾਵੇਂ ਤੂੰ ਵੀ ਬੜਾ ਕੀਮਤੀ ਹੈ, ਮੇਰਾ ਲਖਤੇ ਜਿਗਰ ਹੈ, ਪਰ ਇਹ ਜਿਹੜੀ ਜਿੰਨੀ ਹੀਰੇ ਦੀ ਖੂਬਸੂਰਤੀ ਹੈ, ਜਿੰਨਾ ਇਹ ਸੋਹਣਾ ਹੈ, ਜਿੰਨਾ ਇਹ ਕੀਮਤੀ ਹੈ, ਮੈਂ ਸਮਝਦਾ ਹਾਂ ਕਿ ਇਹ ਜਿਹੜਾ ਸਿਹਰਾ ਹੈ ਮੇਰੇ ਪੋਤਰੇ ਤੇ ਨਹੀਂ, ਇਹ ਧੰਨ ਗੁਰੂ ਰਾਮਦਾਸ ਜੀ ਦੇ ਘਰ ਦੇ ਵਿੱਚ ਚੜ੍ਹੇ, ਇਹ ਮੇਰੇ ਗੁਰੂ ਦੇ ਦੀ ਸ਼ੋਭਾ ਬਣੇ ਇਹਦੇ ਨਾਲ। ਉਹ ਬੱਚੇ ਨੂੰ ਨਹੀਂ ਦਿੱਤਾ ਗਿਆ ਸਿਹਰਾ, ਉਹ ਮਹਾਰਾਜਾ ਰਣਜੀਤ ਸਿੰਘ ਨੇ ਸ਼੍ਰੀ ਹਰਿਮੰਦਰ ਸਾਹਿਬ ਭੇਟ ਕੀਤਾ। ਅੱਜ ਵੀ ਤੋਸ਼ੇਖਾਨੇ ਦੇ ਵਿੱਚ ਉਹ ਜਿਹੜਾ ਸਿਹਰਾ ਹੈ ਉਹ ਮੌਜੂਦ ਹੈ। ਤਾਂ ਕਹਿਣ ਦਾ ਮਤਲਬ ਇਹ ਹੈ ਕਿ ਗੁਰੂ ਕੇ ਪਿਆਰਿਆਂ ਦਾ ਕਿੰਨਾ ਗੁਰੂ ਘਰ ਦੇ ਨਾਲ ਸਨੇਹ ਹੈ ਕਿ ਇਹ ਜਿਹੜੀ ਖੂਬਸੂਰਤ ਚੀਜ਼ ਹੈ ਸਾਡੀ ਨਹੀਂ, ਇਹ ਸਾਡੇ ਗੁਰੂ ਦੇ ਘਰ ਦੇ ਵਿੱਚ ਸ਼ੋਭਾ ਇਹਦੀ ਪੈਣੀ ਚਾਹੀਦੀ ਹੈ, ਸੁਭਾਈਮਾਨ ਹੋਣੀ ਚਾਹੀਦੀ। ਇਸੇ ਤਰ੍ਹਾਂ ਅੱਜ ਵੀ।